Hi guys, good morning, welcome back to the channel. ਪਾਪਾ ਲਾਈਓ।
ਪੈਂਚਰ ਲਾਉਣਾ ਪੈਂਚਰ।
ਯੈਸ ਗਾਇਸ, ਇਹਦੀ ਦਣੀ ਟੁੱਟ ਗਈ ਸੀਗੀ ਲਿਫਾਫੇ ਦੀ, ਤੇ ਮੰਮਾ ਕਹਿੰਦੇ ਸੀਗੇ ਕਿ ਅਹ, ਇਹਦੀ ਪਾਪਾ ਤੋਂ ਲਵਾ ਲਈ, ਕਿਤੇ ਕੰਮ ਆ ਸਕਦਾ ਲਿਫਾਫਾ, ਵੱਡਾ ਵੀ ਆ ਤੇ ਮਜ਼ਬੂਤ ਵੀ ਆ। ਮਾਲ ਲਵਾਤੀ ਆ।
Thank you. Hello guys. Guys, ਮੈਂ ਕਿਹਾ ਵੇਸਟ ਨਾ ਜਾਵੇ, ਇਸ ਕਰਕੇ ਇਹਨੂੰ ਆਪਾਂ ਜੁਆਇੰਟ ਲਵਾ ਲਿਆ।
ਗਾਇਸ, ਮੋਨਾ ਨੂੰ ਵਧਾਈਆਂ ਹੋ ਗਈਆਂ ਕਿਉਂਕਿ ਕੱਲ ਦਾ ਬਿਗ ਬੌਸ ਚੱਲਦਾ ਨਹੀਂ ਪਿਆ ਸੀ ਤੇ ਅੱਜ ਚੱਲ ਗਿਆ। ਮੋਨਾ, ਖੁਸ਼ੀ ਹੋ ਰਹੀ ਆ?
ਯੈਸ।
ਕਿੰਨੀ? ਬਹੁਤ ਜ਼ਿਆਦਾ?
ਨਹੀਂ ਨਹੀਂ, ਇੰਨੀ ਵੀ ਨਹੀਂ ਹੋ ਰਹੀ।
ਹਾਂ,
ਮੈਨੂੰ ਕਿਹੜਾ ਕੁਛ ਮਿਲਣਾ, ਜਸਟ ਮੈਂ ਦੇਖਦੀ ਪਈ ਵੈਸੇ।
ਪਰ ਹਨਾ ਕੱਲ ਦਾ ਇਹਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਚਲਾਉਣ ਦੀ, ਪਰ
ਬਹੁਤ ਟਰਾਈ ਕੀਤਾ ਮੈਂ। ਅਹ, ਮਨੀਸ਼ਾ ਨੇ ਸ਼ਾਇਦ ਐਪ ਡਿਲੀਟ ਵੀ ਕੀਤਾ ਸੀ, ਪਰ ਉਹ ਚੱਲਿਆ ਨਹੀਂ ਸੀਗਾ, ਪਰ ਅੱਜ ਚੱਲ ਪਈ।
ਹਾਂ, ਤੇ ਚੱਲ ਗਿਆ। ਹੁਣ ਬਿਗ ਬੌਸ ਦੇਖਾਂਗੇ।
ਲੈ ਮੋਨੂ।
ਗਾਇਸ, ਚਾਰ ਵੱਜਣ ਵਾਲੇ ਆ ਤੇ ਮੈਂ ਬਣਾਉਣੀ ਪਈ ਆ ਸ਼ਾਮ ਦੀ ਚਾਹ, ਦੁਪਹਿਰ ਦੀ, ਸ਼ਾਮ ਦੀ, ਮਤਲਬ ਜਿਹੜੀ ਸ਼ਾਮ ਦੀ ਹੁੰਦੀ ਆ ਉਹ। ਤੇ ਮੰਮਾ ਨਾ ਆਪਣੀ ਬਾਂਹ ਲੈ ਕੇ ਪਏ ਆ, ਮੰਮਾ ਦੀ ਬਾਂਹ 'ਚ ਦਰਦ ਪਈ ਆ ਨਾ ਨਾਨ ਸਟਾਪ। ਮੈਂ ਹਨਾ ਉਹ ਫਾਸਟ ਰਿਲੀਫ ਲਗਾ ਕੇ ਮਲੀ ਵੀ ਸੀਗੀ, ਪਰ ਹਨਾ ਮੰਮਾ ਦੀ ਬਾਂਹ ਹਟਦੀ ਨਹੀਂ ਪਈ। ਤੇ ਮੈਂ ਪਾਪਾ ਨੂੰ ਕਿਹਾ ਕਿ ਪਾਪਾ ਹਨਾ ਸ਼ਾਮ ਨੂੰ ਜਾ ਕੇ ਮੰਮਾ ਨੂੰ ਦਵਾਈ ਲਿਆ ਦਿਓ, ਫਿਰ ਦਾ ਮਤਲਬ ਬੰਦਾ ਤਕਲੀਫ ਵਧੀਆ ਨਹੀਂ ਹੁੰਦਾ। ਤੇ ਮਨੀਸ਼ਾ ਇੱਧਰ ਆਰਾਮ ਕਰਦੀ ਪਈ ਆ। ਇਹ ਮਤਲਬ ਹੁਣ ਠੀਕ ਹੈ, ਇਹਦਾ ਪੇਟ ਹੁਣ ਠੀਕ ਆ। ਅਹ ਅੱਜ ਪੂਰਾ ਦਿਨ ਸਹੀ ਰਿਹਾ ਕਿਉਂਕਿ ਇਹਨੇ ਪਾਪਾ ਨੇ ਦਵਾਈ ਲਿਆਤੀ ਸੀਗੀ। ਤੇ ਹੁਣ ਦੇਖਦੇ ਹਾਂ ਮੰਮਾ ਦੀ ਬਾਂਹ ਹਟਦੀ ਕਿ ਨਹੀਂ ਪਾਪਾ ਦੀ ਦਵਾਈ ਲਿਆਉਣ ਤੋਂ ਬਾਅਦ। ਗਾਈਜ਼, ਮੇਰੀ ਧਿਆਨ ਅਹ ਮੇਰੇ ਧਿਆਨ ਕਹੀ ਨਹੀਂ, ਮੇਰੀ ਨਜ਼ਰ ਨਾ ਪ੍ਰਸ਼ਾਦ ਤੇ ਪਈ। ਇਹ ਨਾ ਕੱਲ ਸਵੇਰੇ ਤਾਈ ਜੀ ਦੇ ਕੇ ਗਏ ਸੀ, ਕਿਉਂਕਿ ਉਹ ਹਰ ਸਾਲ ਅਹ ਮਤਲਬ ਮਾਤਾ ਦੇ ਜਾਂਦੇ ਹੁੰਦੇ ਆ, ਨਵਾਂ ਸਾਲ ਮਤਲਬ ਉੱਧਰ ਹੀ ਮਨਾਉਂਦੇ ਹੁੰਦੇ ਆ। ਤੇ ਉਹ ਕੱਲ ਮਤਲਬ ਨਵੇਂ ਸਾਲ ਇਸ ਸਾਲ ਵੀ ਗਏ ਸੀਗੇ ਤੇ ਉਹ ਆ ਪ੍ਰਸ਼ਾਦ ਦੇ ਕੇ ਗਏ, ਤੇ ਇਹ ਕੱਲ ਦਾ ਖੋਲ੍ਹਿਆ ਹੀ ਨਹੀਂ ਕਿਸੇ ਨੇ ਵੀ, ਮਤਲਬ ਏਦਾਂ ਹੀ ਪਿਆ ਹੋਇਆ ਸੀਗਾ ਪ੍ਰਸ਼ਾਦ ਤੇ ਕੱਲ ਖੋਲ੍ਹਿਆ ਨਹੀਂ, ਤੇ ਅੱਜ ਅਸੀਂ ਖੋਲ੍ਹਦੇ ਹਾਂ ਇਹਨੂੰ। ਗਾਈਜ਼, ਮਨੀਸ਼ਾ ਉੱਠ ਗਈ ਆ। ਮਨੀਸ਼ਾ, ਕਿੱਦਾਂ ਦਾ ਫੀਲ ਹੋ ਰਿਹਾ?
ਗਾਇਸ, ਮਨੀਸ਼ਾ ਦੀਆਂ ਗੱਲਾਂ ਲਾਲ ਹੋ ਗਈਆਂ ਮੇਰੇ ਪੁੱਤ ਦੀਆਂ।
ਕਿੱਥੇ ਲਾ ਲਾ।
ਦਿਖਾ।
ਮਨੀਸ਼ਾ ਕੰਬਲ ਦੇ ਵਿੱਚ ਲੁਕੀ ਸੀ ਨਾ, ਗਰਮੀ ਨਾਲ ਨਿੱਘ ਨਾ ਹੋ ਜਾਂਦੀਆਂ ਹੁੰਦੀਆਂ।
ਲਾ ਲਾ, ਅਸਲ ਚ ਲਾ ਲਾ, ਕੈਮਰੇ ਚ ਨਹੀਂ ਦੀਆਂ ਪਈਆਂ।
ਕੈਮਰਾ ਮੇਰੀ ਬਿਊਟੀ ਨੂੰ ਜਸਟਿਸ ਨਹੀਂ ਨਾ ਕਰਦਾ। ਦੇਖਿਆ ਗਾਇਸ, ਆਉਂਦੇ ਫੇ ਉੱਠਦੇ ਫੇਕਣ ਲੱਗ ਪੋ।
ਕੈਮਰਾ ਤੇਰੇ ਨੈਚੁਰਲ ਬਲਸ਼ ਨੂੰ ਉਹ ਨਹੀਂ ਕਰਦਾ ਪਿਆ, ਕੈਪਚਰ ਨਹੀਂ ਕਰਦਾ ਪਿਆ ਚੰਗੀ ਤਰ੍ਹਾਂ।
ਯੈਸ ਯੈਸ ਯੈਸ, because ਇਹਦੀ ਮੈਨੂੰ ਲੜਾਈ ਹੈ।
ਕਾਹਦੀ ਲੜਾਈ?
ਇਹ ਕਹਿੰਦਾ ਮੇਰੇ ਫਿਲਟਰ ਵਧੀਆ, ਪਰ ਮੈਂ ਕਿਹਾ ਮੇਰੀ ਨੈਚੁਰਲ ਬਿਊਟੀ ਵਧੀਆ। ਹਾਂ ਗਾਇਸ, ਮੈਂ ਉੱਠ ਗਈ ਆ ਭਾਂਡੇ ਮਾਂਜਣ।
ਗਰਮ ਹੋ ਗਏ, ਹੁਣ ਠੰਡੇ ਹੋਣ ਨੂੰ ਤਿਆਰ।
ਹਾਂ ਹਮ,
ਵੈਸੇ ਵੀ ਨਿੱਘ ਤਾਂ ਪੰਜ ਕੁ ਮਿੰਟ ਦਾ ਹੀ ਹੈ, ਦੂਸਰਾ ਨਿੱਘ ਹਟ ਜਾਂਦਾ ਆ ਫਰੈਸ਼।
ਪੈਰ ਤਾਂ ਮੇਰੇ ਮਤਲਬ ਥੋੜਾ ਥੋੜਾ ਠੰਡੇ, ਹੱਥ ਤਾਂ ਮੇਰੇ ਗਰਮ ਆ।
ਹੂੰ।
ਥੋੜਾ ਚਿਰ ਰਹਿੰਦਾ ਆ ਨਿੱਘ।
ਥੋੜਾ ਕੰਮ ਤਾਂ ਕਰਨਾ ਹੀ ਪੈਣਾ ਆ।
ਕੰਮ ਤੋਂ ਛੁਟਕਾਰਾ ਨਹੀਂ ਹੋ ਸਕਦਾ, ਭਾਵੇਂ ਸਰਦੀ ਹੋਵੇ ਭਾਵੇਂ ਬਰਫ਼ ਪਵੇ।
ਗਾਇਸ ਕਦੀ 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 ਗਾਇਸ
ਬਰਫ਼ ਤਾਂ ਖੈਰ
ਬਰਫ਼ ਨਾ ਪਵੇ, ਬਰਫ਼ ਨਾ ਸਰਵਾਈਵ ਕਿੱਦਾਂ ਕਰਨਾ ਆਪਾਂ?
ਉਹ ਪੈਣੀ ਨਹੀਂ ਬਰਫ਼ ਆਪਣੇ ਪੰਜਾਬ 'ਚ। ਪੰਜਾਬ 'ਚ ਕਿਤੇ ਬਰਫ਼ ਪੈਂਦੀ?
ਗਾਇਸ ਕਦੀ ਇੰਨੀ ਠੰਡ ਹੋ ਜਾਂਦੀ ਹੈ ਤਾਂ ਕਦੀ ਇੰਨੀ ਗਰਮੀ, ਐਦਾਂ ਕਿਉਂ?
ਕੁਦਰਤ ਦੀ ਹਵਾ ਕਦੀ ਨਵ- ਨਰਮ ਨਰਮ, ਕਦੀ ਗਰਮ ਗਰਮ।
ਵਾਹ, ਕਭੀ ਨਰਮ ਨਰਮ ਕਭੀ ਗਰਮ ਗਰਮ।
ਸਮਤਲ ਹੋਣੀ ਚਾਹੀਦੀ, ਇੱਕੋ ਜਿਹੀ, ਨਾ ਗਰਮ ਹੋਵੇ ਨਾ ਸਰਦ ਹੋਵੇ।
ਦੇਖੋ ਗਾਣੇ ਦੇ ਵਿੱਚ ਗਾਇਜ਼ ਮਨੀਸ਼ਾ ਨੇ ਗਾਣੇ ਦੇ ਲਿਰਿਕਸ ਦੇ ਨਾਲ ਕਿੱਦਾਂ ਮਨੀਸ਼ਾ ਨੇ ਗਰਮੀਆਂ ਦੀ ਗੱਲ ਐਡ ਕੀਤੀ, ਗਰਮੀਆਂ ਤੇ ਸਰਦੀਆਂ ਦੀ।
ਯੈਸ, ਜਿਵੇਂ ਤੁਸੀਂ ਰੱਬ ਹੁੰਦੇ ਨਾ, ਤੁਸੀਂ ਠੀਕ ਠੀਕ ਮੌਸਮ ਰੱਖਦੇ, ਮੈਂ ਵੀ ਠੀਕ ਠੀਕ ਹੀ ਰੱਖਦੀ, ਹਨਾ?
ਹੂੰ। ਐਦਾਂ ਨਹੀਂ ਹੁੰਦਾ ਇਹ, ਨੈਚੁਰਲੀ ਹੁੰਦਾ ਹੈ, ਸਰਕਲ ਹੁੰਦਾ ਇਹ
ਹਮ
ਹਮ
ਇਨਵਾਇਰਨਮੈਂਟ।
ਹਮ ਗੈਟਸ ਗੈਟਸ ਮਾਸੀ ਮਾਸੀ ਹੋਣੀ ਕਹਿੰਦੇ ਸੀ ਆਉਣਾ, ਪਤਾ ਨਹੀਂ ਪਰ ਆਊਗੇ ਕਿ ਨਹੀਂ, ਹਨਾ ਅੰਮਾ?
ਹੂੰ।
ਹਮ, ਠੰਡ ਬਹੁਤ ਹੈ ਨਾ ਪੁੱਤ,
ਹਜੇ ਗੱਲ ਨਹੀਂ ਹੋਈ ਫੋਨ ਤੇ, ਪਤਾ ਨਹੀਂ।
ਯੈਸ
ਠੰਡ ਵੀ ਬਹੁਤ ਹੈ, ਕੀ ਪਤਾ ਹੁਣ ਕਿ ਨਾ ਹੁਣ।
ਹੂੰ, ਨਾਲੇ ਕੰਮ ਤੇ ਵੀ ਕਰਨਾ ਹੁੰਦਾ ਨਾ, ਫਿਰ ਉਹਨਾਂ ਨੂੰ ਕੰਮ ਵੀ ਕਰਨਾ ਹੁੰਦਾ ਆਪਣਾ, ਤੇ ਉੱਥੋਂ ਛੁੱਟੀ ਮਿਲਦੀ ਕਿ ਨਹੀਂ ਪਤਾ ਨਹੀਂ, ਦੇਖਾਂਗੇ ਜੋ ਹੋਊਗਾ।
ਯੈਸ। ਫਿਲਹਾਲ ਤਾਂ ਉਹ ਕਹਿੰਦੇ ਸੀ ਲੋਹੜੀ ਤੋਂ ਪਹਿਲਾਂ ਹੋਣਾ।
ਆਹੋ।
ਇਹ ਤਾਂ ਮਾਸੀ ਨੇ ਪੂਰੇ ਵਿਸ਼ਵਾਸ ਨਾਲ ਸੀਗਾ, ਹੁਣ ਪਤਾ ਨਹੀਂ ਦੇਖੋ ਹੁੰਦੇ ਕਿ ਨਹੀਂ,
ਆਹੋ, ਆਪੇ ਕਹਿੰਦੇ ਸੀ ਮਾਸੀ ਹਨਾ ਆਪਾਂ, ਅਹ, ਹੂੰ
ਪੁੱਤ, ਉਹਨਾਂ ਦੀ ਛੁੱਟੀ ਦਾ ਵੀ ਹੁੰਦਾ ਨਾ, ਉਹ ਵੀ ਕੰਮ ਕਰਦੇ ਆ।
ਕਿਉਂਕਿ ਕੰਮ ਪਹਿਲਾਂ ਇੰਪੋਰਟੈਂਟ ਆ, ਬਾਕੀ
ਹਾਂ, ਕਿਉਂਕਿ
ਹੂੰ
ਚੀਜ਼ਾਂ ਬਾਅਦ 'ਚ।
ਪਹਿਲਾਂ ਵੀ ਉਹਨਾਂ ਦੀਆਂ ਤਿੰਨ ਚਾਰ ਛੁੱਟੀਆਂ ਹੋ ਗਈਆਂ,
ਹੂੰ
ਉਹ ਵਿਆਹ ਤੇ ਹੋਈਆਂ ਸੀ ਛੁੱਟੀ, ਐਵੇਂ ਉਹ ਤਿੰਨ ਛੁੱਟੀਆਂ ਲੈ ਕੇ ਆਏ ਸੀ, ਇੱਕ ਛੁੱਟੀ ਉਹਨਾਂ ਨੇ ਕਰ ਲਈ ਸੀਗੀ ਵਿਆਹ ਤੇ, ਫਿਰ ਮਤਲਬ
ਚਾਰ ਹੋ ਗਈਆਂ। ਹਾਂ ਹਾਂ, ਚਾਰ।
ਹੂੰ।
ਮਾਸੀ ਜੀ ਜਾਣ ਨਹੀਂ ਦਿੰਦੇ ਪਏ ਸੀ ਕਿਸੇ ਨੂੰ ਵੀ, ਤਾਂ ਸਾਨੂੰ ਵੀ ਨਹੀਂ ਜਾਣ ਦਿੰਦੇ ਪਏ ਸੀ, ਤਾਂ ਉਹਨਾਂ ਨੇ ਇੱਕ ਛੁੱਟੀ ਐਕਸਟਰਾ ਕਰਨੀ ਪਈ ਸੀ।
ਜਾਣ ਨੀ ਪੁੱਤ, ਆਉਣ ਨਹੀਂ ਸੀ ਦਿੰਦੇ।
ਉਹ ਸੌਰੀ, ਮਤਲਬ ਆਉਣ ਨਹੀਂ ਦਿੰਦੇ ਪਏ ਸੀ, ਮਤਲਬ ਉਹਨਾਂ ਨੂੰ ਉਹਨਾਂ ਦੇ ਘਰੇ ਨੀ ਜਾਣ ਦਿੰਦੇ ਪਏ ਸੀ, ਆਪਾਂ ਨੂੰ ਆਪਣੇ ਘਰੇ ਆਉਣ ਨਹੀਂ ਦਿੰਦੇ ਪਏ ਸੀਗੇ।
ਯਾ
ਤਾਂ ਮੈਂ ਉਸ ਉਸ ਸਮੇਂ ਦੇ ਹਿਸਾਬ ਨਾਲ ਕਿਹਾ, ਉੱਥੇ ਦੇ ਹਿਸਾਬ ਨਾਲ ਮੈਂ ਕਿਹਾ। ਵਾਲੀਆਂ ਗੋਲੀਆਂ ਵਾਲੀਆਂ
ਗਾਈਜ਼, ਹੁਣੀ ਨਾ ਸਾਡੇ ਚਾਚੀ ਆਏ ਸੀਗੇ, ਉਹ ਵੀ ਸਾਡੇ ਤਾਈ ਜੀ ਦੇ ਨਾਲ ਹੀ ਬਾਹਰ, ਆਈ ਮੀਨ ਉੱਧਰ ਬਾਹਰ ਕੀ ਜਾਂਦੀ ਮਾਤਾ ਦੇ ਗਏ ਸੀਗੇ ਤੇ ਨਵੇਂ ਸਾਲ ਦੇ ਮੌਕੇ ਤੇ, ਤੇ ਉਹ ਪ੍ਰਸ਼ਾਦ ਦੇ ਕੇ ਗਏ ਆ ਮਨੀਸ਼ਾ ਸ਼ੋਅ ਦਾ ਪ੍ਰਸ਼ਾਦ।
ਮਾਤਾ ਆ ਪ੍ਰਸ਼ਾਦ ਦੋ ਦੇ ਕੇ ਨਹੀਂ ਗਏ, ਮਤਲਬ ਅਸੀਂ ਮੰਗਾਇਆ ਸੀਗਾ ਤੇ ਪਰ ਹਾਂ, ਰੋਟੀ ਤੋਂ ਬਾਅਦ ਪਾਪਾ ਖਾਂਦੇ ਹੁੰਦੇ ਆ।
ਹੂੰ। because ਇਹ ਪਾਪਾ ਨੂੰ ਬਹੁਤ ਪਸੰਦ ਆ।
ਆ ਮੰਗਾਇਆ ਸੀਗਾ ਪਰ ਹਾਂ, ਅਸੀਂ ਉਹਨਾਂ ਨੂੰ ਦੱਸਦੇ ਪਏ, ਕਹਿੰਦੇ ਪਏ ਕਿ ਇਹਦੇ ਪੈਸੇ ਦੱਸੋ ਕਿੰਨੇ ਆ, ਕਿੰਨੇ ਆ।
ਪਰ ਗਾਇਸ, ਉਹਨਾਂ ਨੇ ਇਹਦੇ ਪੈਸੇ ਨਹੀਂ ਲਏ, ਮੈਂ ਪੁੱਛ।
ਉਹ ਦਰਵਾਜ਼ਾ ਬੰਦ ਕਰਕੇ ਗਏ ਤੇ ਹਨਾ ਉਹ ਦੱਸਦੇ ਨੀ ਪਏ ਇਹਦੇ ਪੈਸੇ ਕਿੰਨੇ, ਤੇ ਉਹ ਕਹਿੰਦੇ ਇਹ ਵੀ ਪ੍ਰਸ਼ਾਦ ਹੀ ਸਮਝ ਲਓ ਤੁਸੀਂ।
ਹੂੰ
ਤੇ ਹੋਰ ਵਿੱਚ ਹੈਗਾ ਆਮ ਪਾਪੜ, ਹਾਂ, ਕਾਲਾ ਵੀ ਤੇ ਮਤਲਬ ਜਿਹੜਾ ਦੂਸਰਾ ਵੀ ਹੁੰਦਾ ਇੱਕ ਪੀਲਾ ਜਿਹੜਾ ਹੁੰਦਾ, ਤੇ ਆਮ ਪਾਪੜ ਨਾਲ ਖਾਣ ਵਾਲਾ ਲੂਣ, ਕਾਲੇ ਆਮ ਪਾਪੜ ਨਾਲ ਖਾਣ ਵਾਲਾ ਲੂਣ ਵੀ ਹੈਗਾ, ਤੇ ਨਾਲ ਉਹ ਜੋ ਫੁੱਲੀਆਂ ਵਗੈਰਾ ਹੁੰਦੀਆਂ ਸਾਰਾ ਉਹ ਆ।
ਹੂੰ।
ਗਾਇਸ, ਸਾਨੂੰ ਦੋ ਤਿੰਨਾਂ ਘਰਾਂ ਤੋਂ ਪ੍ਰਸ਼ਾਦ ਆ ਗਿਆ।
ਹਮ।
ਹੋਰ ਵੀ ਆਊਗਾ।
ਹਲੇ ਤਾਂ ਆਪਣਾ ਪੁਰਾਣਾ ਵੀ ਪਿਆ, ਉਹ ਵੀ ਨਹੀਂ ਖਾਧਾ ਕਿਸੇ ਨੇ।
ਇੱਕ ਜਗ੍ਹਾ ਹੋਰ ਆਊਗਾ ਹਜੇ, ਇੱਕ ਜਗ੍ਹਾ ਹੋਰ ਆਊਗਾ।
ਉਹ ਕਿੱਧਰੋਂ?
ਆਊ ਆਊਗਾ। ਤੇ ਅੰਮਾ ਇਹਦਾ ਆਹ
ਇਹ ਰੱਖ ਲਓ ਪੁੱਤ ਹੁਣ।
ਉਹ ਤਾਂ ਮਤਲਬ ਰੱਖ ਤਾਂ ਲਵਾ ਕੇ ਆਪਾਂ ਪੈਸਾ।
ਹਮ। ਵੈਸੇ ਚੱਲ ਕੋਈ ਨਹੀਂ ਪੁੱਤ, ਅਗਲਾ ਮਾਣ ਨਾ ਦੇ ਕੇ ਗਿਆ, ਹੁਣ ਹੁਣ ਨਹੀਂ ਲੈ ਤਾਂ ਹਨਾ ਵੀ ਕੋਈ ਗੱਲ ਨਹੀਂ।
ਦੱਸਿਆ ਵੀ ਨਹੀਂ ਨਾ ਸਾਨੂੰ, ਸਾਨੂੰ ਪਤਾ ਵੀ ਨਹੀਂ ਹੁਣ ਕਿੰਨੇ ਦੀ ਆ।
ਹੂੰ
ਚਲ ਕੋਈ ਨਹੀਂ।
ਜੇ ਘੱਟ ਦੇ ਦੀ ਹੋ ਸਕਦਾ ਮੈਂ ਮਹਿੰਗੀ ਹੋਵੇ ਨਾ।
ਹੂੰ।
ਗਾਇਸ, ਪਾਪਾ ਨੇ ਮੰਗਾਈਆਂ ਸੀ, ਮੈਂ ਸੋਚਦੀ ਪਈ ਆ ਆਪਾਂ ਪਾਪਾ ਨਾਲ ਪ੍ਰੈਂਕ ਕਰਦੇ ਕਿ ਮਿਲੀਆਂ ਨਹੀਂ, ਪਾਪਾ ਬਾਹਰ ਗਏ ਆ ਬਾਜ਼ਾਰ। ਅੰਮ ਪ੍ਰੈਂਕ ਕਰੀਏ ਨਾ।
ਪ੍ਰੈਂਕ ਤੇਰਾ ਫੇਲ ਹੀ ਆ, ਪਾਣੀ ਫਿਰ ਗਿਆ। ਪਹਿਲੀ ਮੈਂ ਪਾਪਾ ਨੂੰ ਪਹਿਲੇ ਦੱਸਤਾ ਸੀਗਾ ਸਵੇਰੇ ਹੀ। ਚਾਚੀ ਦਾ ਫੋਨ ਆਇਆ ਸੀ ਸਵੇਰੇ,
ਮੈਂ ਵੀ ਦੱਸਿਆ ਸੀਗਾ,
ਆਈ ਮੀਨ ਉਦਣ ਸਵੇਰੇ ਤਾਂ ਨਹੀਂ।
ਮੈਂ ਵੀ ਦੱਸਿਆ ਸੀਗਾ।
ਤੇ ਫੇਰ ਕਾਹਦਾ ਪ੍ਰੈਂਕ ਹੋਇਆ ਜਦ ਪਾਪਾ ਨੂੰ ਪਤਾ ਹੀ ਆ ਤਾਂ?
ਮੈਂ ਕਿਹਾ ਵੀ ਮੈਨੂੰ ਲੱਗਾ ਵੀ ਉਹ- ਮੈਂ ਕਿਹਾ ਮੈਨੂੰ ਗਲਤ ਸੁਣ ਕੇ ਅਸੀਂ ਇਦਾਂ ਕਵਾਂਗੇ, ਦੇਖਾਂਗੇ ਕਰਨ ਦੀ।
ਨਹੀਂ ਨਹੀਂ ਬਬੂਆ, ਨਹੀਂ ਨਹੀਂ ਬਬੂਆ।
ਨਹੀਂ ਹੋਣਾ, ਚਲੋ ਫਿਰ ਰਹਿਣ ਦੋ ਗਾਇਸ।
ਓਕੇ ਗਾਇਜ਼, ਮੈਨੂੰ ਲੱਗਦਾ ਪਿਆ ਪਾਪਾ ਆਉਂਦੇ ਪਏ। ਪਾਪਾ ਨੇ ਮੈਨੂੰ ਕਿਹਾ ਸੀ ਇੱਥੋਂ ਸਾਫ਼ ਕਰ। ਓਹੋ, ਪਾਪਾ ਆਉਂਦੇ ਪਏ। ਕਿੰਨੀ ਓਵਰ ਐਕਟਿੰਗ ਕਰਦੀ ਵੀ ਮੈਂ।
ਅਸੀਂ ਤੰਗ ਵੀ ਬਹੁਤ।
ਨਹੀਂ ਕਰਦੀ, ਇੱਕ ਮਿੰਟ ਵੇਟ ਕਰੋ। ਗਾਇਜ਼, ਮੈਂ ਛੇਤੀ ਛੇਤੀ ਸਾਫ਼ ਕਰ ਦਿੱਤੀਆਂ ਲੀਰਾ। ਆ ਦੇਖੋ ਉੱਤੇ ਤੁਸੀਂ ਆਖਦੇ ਸੀ, ਮੈਂ ਤਾਂ ਸਾਫ਼ ਹੀ ਨਹੀਂ ਕੀਤਾ ਸੀ ਪਾਪਾ। ਗਾਇਜ਼, ਸਾਢੇ ਛੇ ਹੋ ਗਏ ਆ ਤੇ ਮਨੀਸ਼ਾ ਕਿਚਨ 'ਚ ਕੰਮ ਕਰਦੀ ਪਈ ਆ। ਗਾਇਜ਼, ਪਾਪਾ ਨੂੰ ਸਰਪ੍ਰਾਈਜ਼ ਦਿੰਦੇ ਆ। ਆ ਜਾ।
ਕੀ ਹੈ?
ਸਰਪ੍ਰਾਈਜ਼ ਹੈ ਤੁਹਾਡੇ ਲਈ, ਸਰਪ੍ਰਾਈਜ਼।
ਕੀ ਸਰਪ੍ਰਾਈਜ਼ ਹੈ?
ਇੱਕ ਮਿੰਟ, ਇੱਕ ਮਿੰਟ,
ਕੀ ਹੋਊਗਾ ਦੱਸਿਓ ਨਾ,
ਦੱਸੋ।
ਸਾਰੇ ਦੇ ਲੁੱਕਸ ਤਾਂ ਲੈ ਲਵਾਂ।
ਕੀ?
ਕੀ ਹੋਊਗਾ?
ਮੈਨੂੰ ਪਤਾ ਕੀ ਹੈ।
ਐਕਸਾਈਟਿਡ?
ਮੈਂ
ਮੈਂ ਕਹਿੰਦਾ ਨਹੀਂ।
ਨਹੀਂ, ਯਾਦ ਯਾਦ ਕਰੋ ਕੀ ਹੋਊਗਾ।
ਅੰਮਾ, ਤੁਸੀਂ ਇਦਾਂ ਕਰਕੇ ਪਾਪਾ ਦਾ ਸਾਰਾ ਉਹ ਕਰ ਦੇਣਾ, ਮਨੀਸ਼ਾ ਦਾ ਸਰਪ੍ਰਾਈਜ਼ ਵੇਸਟ।
ਉਹੀ ਆ,
ਉਹੀ ਆ,
ਉਹੀ ਆ। ਐ
ਤੌਰੇ ਜ਼ਮੀਂ ਪਰ
ਇਹ ਉਹ ਨਹੀਂ ਕੁੜੀਆਂ
ਉਹੀ ਆ ਪਾਪਾ, ਸਾਈਜ਼ ਵੱਡਾ ਥੋੜਾ ਇਹਦਾ।
ਉਹੀ ਆ। ਮੈਂ ਸੰਗੋ
ਖੁਸ਼ਬੂ ਸੁੰਘੋ ਪਾਪਾ।
ਕਿਸੇ ਨੇ ਖਾਣੀਆਂ ਨਹੀਂ, ਖਬਰਦਾਰ।
ਹੂੰ ਹਨਾ, ਖੁਸ਼ਬੂ ਕਿੰਨੀ ਸੋਹਣੀ ਪੁਦੀਨੇ ਵਾਲੀ।
ਹੂੰ,
ਇੱਕ ਖਾਣੀ ਰੋਜ਼ ਕੇ ਨਹੀਂ ਮਾਰਨੇ, ਨਹੀਂ ਤਾਂ ਮੁੱਕ ਜਾਣੀ ਆ।
ਠੀਕ ਹੈ।
ਤਾਰੇ ਜ਼ਮੀਂ।
ਵੈਸੇ ਇੱਕ ਇੱਕ ਕਰਕੇ ਵੀ ਮੁੱਕਣੀਆਂ ਹੀ ਆ।
ਹੋਰ ਮੰਗਾ ਲਾਂਗੇ। ਹੂੰ
ਕਿੰਨੇ ਪੈਸੇ ਦਿੱਤੇ ਉਹਨੂੰ?
ਉਹ ਕਹਿੰਦੀ ਲੈਣੇ ਨੀ, ਕੁੜੀਆਂ ਨੇ ਖਾਣੇ, ਕਹਿੰਦੀ ਮੈਂ ਨੀ ਲੈਣੇ।
ਪੈਸੇ ਪੈਸੇ ਲੈਣੇ ਨਹੀਂ,
ਜਦ ਕਿ ਅਸੀਂ ਖਾਣੇ ਹੀ ਨਹੀਂ। ਆਈ ਮੀਨ ਮੈਂ ਤਾਂ ਖਾਊਂਗੀ, ਤੂੰ ਵੀ ਖਾਊਂਗੀ?
ਨਹੀਂ ਖਾਣੀ ਤਾਂ ਇੱਕ ਖਾਊਂਗੀ, ਤੁਹਾਡੇ ਕੋਲ ਫੱਕੇ ਨਹੀਂ ਮਾਰੂੰਗੀ।
ਫੱਕੇ ਕੌਣ ਮਾਰਦਾ ਹੁੰਦੀ ਖੱਟੀ ਗੋਲੀ ਦੇ ਹੈ?
ਪਾਪਾ ਤੇ ਤੂੰ,
ਖੱਟੀ ਟੌਫੀ ਦੇ ਫੱਕੇ ਕੌਣ ਮਾਰਦਾ ਹੁੰਦਾ?
ਪਾਪਾ ਤੇ ਤੂੰ।
ਨਹੀਂ ਜੀ, this is wrong guys, ਇਹ ਮੇਰੇ ਤੇ ਇਲਜ਼ਾਮ ਲਗਾ ਰਹੀ ਆ।
ਉਹੀ ਵਾਲਾ ਸਵਾਦ ਸਵਾਦ।
ਮੈਂ ਫੱਕੇ ਨਹੀਂ ਮਾਰਦੀ।
ਸਵਾਦ ਆ।
ਗਾਇਸ, ਹੁਣ ਆਪਾਂ ਇੱਥੇ ਰੱਖ ਦਿੰਨੇ।
ਹਾਂ, ਤਿਜੋਰੀ ਚ ਲੁਕੋ ਕੇ ਰੱਖ ਦੇ।
ਨਹੀਂ ਨਹੀਂ।
ਜਦੋਂ ਪਾਪਾ ਨੇ ਖਾਣੀ, ਚੱਕ ਚੱਕ ਖਾਈ ਚੱਲੂਗੇ।
ਰੱਖ ਦੇ, ਰੱਖ ਦੇ। ਗਾਇਜ਼, ਮੈਂ ਨਾ ਬੈਠੀ ਸੀ ਨਾ, ਮੇਰੇ ਨਾ ਦਿਮਾਗ 'ਚ ਇੱਕ ਗੱਲ ਆਈ ਕਿ ਹੈ ਨਾ, ਮੈਨੂੰ ਇੱਕ ਗੱਲ ਯਾਦ ਆਈ ਕਿ ਨਾ ਜਦੋਂ ਅਸੀਂ ਸਕੂਲ ਪੜ੍ਹਦੇ ਹੁੰਦੇ ਸੀ ਨਾ, ਮਤਲਬ ਛੇਵੀਂ ਸੱਤਵੀਂ ਜਾਂ ਉਹ ਤੋਂ ਪਹਿਲਾਂ ਦੀ ਗੱਲਾਂ, ਅਸੀਂ ਕਹਿੰਦੇ ਹੁੰਦੇ ਸੀ ਕਿ ਤੂੰ ਕਿੰਨੇ ਕੱਪੜੇ ਪਾਏ ਵਿੱਚ, ਮੈਂ ਕਿੰਨੇ ਕੱਪੜੇ ਪਾਏ ਸਰਦੀਆਂ ਦੇ ਦਿਨਾਂ 'ਚ।
ਛੇਵੀਂ ਸੱਤਵੀਂ ਛੱਡੋ, ਅਸੀਂ ਤਾਂ ਅੱਜ ਵੀ ਕੱਪੜੇ ਕਹਿੰਦੇ ਆਪਣੇ। I think ਅੱਜ ਵੀ ਸਾਡਾ ਦਿਮਾਗ ਛੇਵੀਂ ਸੱਤਵੀਂ ਦੇ ਨਿਆਣਿਆਂ ਵਾਲਾ ਆ, ਹਨਾ ਮੋਨਾ?
ਸਹੀ ਹੈ। ਹਾਂ,
ਅਸੀਂ ਅੱਜ ਵੀ ਗਿਣਦੇ ਇੱਕ ਦੂਜੇ ਦੇ ਕੱਪੜੇ।
ਮੇਰੇ ਦਿਮਾਗ 'ਚ ਅਚਾਨਕ ਹੀ ਗੱਲ ਆਈ, ਮੈਂ ਕਿਹਾ ਏਦਾਂ ਕਰਦੇ ਹੁੰਦੇ ਸੀ, ਮੈਂ ਕਿੰਨੇ ਕੱਪੜੇ ਪਾਏ, ਤੂੰ ਕਿੰਨੇ ਕੱਪੜੇ ਪਾਏ।
ਫੇਰ ਸ਼ੇਖੀ ਜਿਹਨੇ ਘੱਟ ਪਾਏ ਹੁੰਦੇ ਸੀ, ਉਹਦੀ ਸ਼ੇਖੀ ਹੋ ਜਾਂਦੀ ਸੀ, ਮੈਨੂੰ ਤਾਂ ਲੱਗਦੀ ਠੰਡ ਹਨਾ ਹਨਾ ਏਦਾਂ ਹੁੰਦਾ ਸੀ ਨਾ।
ਮਤਲਬ ਹਾਂ।
ਫਿਰ ਜਿਹੜਾ ਜ਼ਿਆਦਾ ਜਿਹਦੇ ਜ਼ਿਆਦਾ ਕੱਪੜੇ ਪਾਏ ਹੁੰਦੇ ਸੀ, ਥੋੜਾ ਐਮਬੈਰਸ ਹੋ ਜਾਂਦਾ ਹੁੰਦਾ ਸੀ, ਕਿਉਂਕਿ ਉਹਨੇ ਕੱਪੜੇ ਪਾਏ ਹੁੰਦੇ ਸੀ।
ਆਹੋ।
ਕਈਆਂ ਨੇ ਤਾਂ ਚਾਰ ਚਾਰ ਪੰਜ ਪੰਜ ਪਾਏ ਹੁੰਦੇ ਸੀਗੇ, ਪਰ ਅੱਜ
ਇੱਕ ਵਾਰ ਮੈਨੂੰ ਯਾਦ ਆ ਨਾ, ਵਨ ਆਫ my friends ਉਹ ਪਾ ਕੇ ਆਈ ਸੀਗੀ ਸੱਤ ਕੱਪੜੇ।
ਹੈਂ, ਸੱਤ ਕੱਪੜੇ?
ਹਾਂ।
ਟਾਈਟ ਕਿੰਨੀ ਹੋਊਗੀ?
ਹਾਂ, ਮੈਨੂੰ ਯਾਦ ਆ ਉਦੋਂ ਕੜਾਕੇ ਦੀ ਠੰਡ ਪਈ ਸੀ।
ਹੂੰ ਹੂੰ ਕੜਾਕੇ ਦੀ ਤਾਂ ਹੁਣ ਵੀ ਹੈਗੀ, ਪਰ ਸੱਤ ਕੱਪੜੇ ਤਾਂ ਕੋਈ ਨਹੀਂ ਪਾਏ ਹਜੇ ਤੱਕ।
ਹੂੰ।
ਚਲੋ ਕੋਈ ਨਹੀਂ, ਉਹ ਬਚਪਨ ਦੀਆਂ ਗੱਲਾਂ ਆ। ਤੇ ਅੱਜ ਜ਼ਿਆਦਾ ਕੁਝ ਹੋਇਆ ਹੀ ਨਹੀਂ ਖਾਸ, ਕਿਉਂਕਿ ਮੈਂ ਪੈ ਗਈ ਸੀਗੀ। ਫਿਰ ਮੈਂ ਪੈ ਗਈ ਸੀ ਤਾਂ ਕੰਟੈਂਟ ਕਿੱਥੋਂ ਲੈਣਾ ਸੀ, ਹਨਾ? ਮੈਂ ਹੀ ਗੱਲਾਂ ਗੁੱਲਾਂ ਕਰਦੀ ਹੁੰਦੀ।
You means ਕਿ ਮੈਂ ਕੰਟੈਂਟ ਨਹੀਂ ਦਿੰਦੀ?
ਆਈ ਮੀਨ ਆਈ ਮੀਨ ਕਿ I mean to say yes, funny content.
Funny content.
ਮੈਂ ਕੋ ਫਨੀ ਗੱਲਾਂ ਨਹੀਂ ਨਾ ਕੀਤੀਆਂ ਅੱਜ, ਤੇ ਕੋਈ ਨਹੀਂ, ਕੱਲ ਕਰਾਂਗੇ। ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।